ਕਿਉਂਕਿ ਜਿਹੜਾ ਬੰਦਾ ਆਉਂਦਾ ਨਾ, ਉਹ ਜਦੋਂ ਅੰਦਰ ਵੜਦਾ, ਤੇ ਉਹ ਭੱਜਣ ਦੀ ਕੋਸ਼ਿਸ਼ ਕਰਦਾ ਵੀ ਇੱਕ ਵਾਰੀ ਨਾ ਮਿਲ ਪਾ ਤੇ ਭੱਜੀਏ।
ਨਹੀਂ ਬੇਟਾ, ਹੁੰਮਸ ਹੁੰਦੀ ਨਾ ਬੜੀ।
ਜੇ ਏਸੀ ਹੋਵੇ ਕਾਮਯਾਬ।
ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰਾਜ ਭੱਟੀ। ਗੱਲ ਕਰਦੇ ਜੀ ਅੱਜ ਨੌਜਵਾਨ ਪੀੜ੍ਹੀ। ਅੱਜ ਪਹੁੰਚੇ ਹਾਂ ਧਰਮਕੋਟ ਰੰਧਾਵਾ ਸਕੂਲ ਦੇ ਵਿੱਚ ਜੀ। ਕਹਿੰਦੇ ਨੇ ਕਲਾ ਦਾ ਕੋਈ ਮੁੱਲ ਨਹੀਂ ਹੁੰਦਾ। ਅੱਜ ਸਾਡੇ ਨਾਲ ਮੌਜੂਦ ਨੇ ਇੱਕ ਕਲਾਕਾਰ, ਆਪਾਂ ਨੂੰ ਕਹਿ ਸਕਦੇ ਹਾਂ, ਇੱਕ ਕਲਾਕਾਰ ਕਹਿ ਸਕਦੇ ਹਾਂ, ਜਿਹਦੇ ਅੰਦਰ ਇੰਨੀ ਕੁ ਕਲਾ ਛੁਪੀ ਹੋਈ ਹੈ। ਕਾਹਦੀ ਕਲਾ ਛੁਪੀ ਹੋਈ ਆ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਜੁੜ ਚੁੱਕੇ ਨੇ ਇਸ ਵੇਲੇ ਬਿਕਰਮਜੀਤ ਸਿੰਘ ਜੀ, ਟੀਚਰ ਨੇ। ਗੱਲਬਾਤ ਕਰਦੇ ਹਾਂ, ਆਓ ਪਹਿਲਾਂ ਉਹਦੇ ਨਾਲ ਉਹਨਾਂ ਨੂੰ ਜਾਣਕਾਰੀ ਪਹਿਲਾਂ ਹਾਸਲ ਕਰਦੇ ਹਾਂ ਜੀ। ਆਪਣਾ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਜੀ ਬਿਕਰਮ ਸਿੰਘ ਹੈ। ਮੈਂ 11-12 ਸਾਲ ਤੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧਰਮਕੋਟ ਰੰਧਾਵਾ ਵਿਖੇ ਬਤੌਰ ਆਰਟ ਟੀਚਰ ਸੇਵਾ ਨਿਭਾ ਰਿਹਾ ਜੀ।
ਅੱਜ ਪਹੁੰਚਿਆ ਤੁਹਾਡੇ ਕਮਰੇ ਵਿੱਚ।
ਜੀ।
ਦੇਖਿਆ ਪੇਂਟਿੰਗ ਬੜੀ ਖੂਬਸੂਰਤ ਬਣੀ ਹੋਈ ਦੀ ਹੈ।
ਜੀ ਜੀ।
ਉਸ ਬਾਰੇ ਸਾਨੂੰ ਪਹਿਲਾਂ ਚਾਨਣਾ ਪਾਓ, ਆਹ ਜਿਹੜੀਆਂ ਪੇਂਟਿੰਗ ਜਿਹੜੀਆਂ ਇੱਥੇ ਟੀਚਰ ਜਿਹੜੇ ਨੇ ਕੁਝ ਮੇਰੇ ਖਿਆਲ ਰਿਟਾਇਰਮੈਂਟ ਹੋ ਚੁੱਕੇ ਨੇ ਤੇ ਕੁਝ ਉਹਦੀ ਵੀ ਨੇ, ਉਸ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਇਹ ਕੁਛ ਜਿਹੜੀਆਂ ਫਰੇਮ 'ਚ ਨੇ ਸਾਰੀਆਂ ਤਸਵੀਰਾਂ, ਇਹ ਮੈਂ ਬਣਾਈਆਂ ਨੇ ਜੀ। ਇਹ ਇਹਦੋਂ ਉੱਪਰ ਤੇ ਇਹ ਜਿਹੜੀਆਂ ਲਿਫਾਫੇ 'ਚ ਲੈਮੀਨੇਟ ਕੀਤੀ ਹੋਈਆਂ ਨੇ, ਇਹ ਮੇਰੇ ਸਟੂਡੈਂਟਸ ਨੇ, ਉਹਨਾਂ ਨੇ ਬਣਾਈਆਂ ਨੇ ਜੀ। ਇਹ ਮੇਰੀ ਫੋਟੋ ਹੈ, ਇਹ ਵੀ ਮੇਰੇ ਸਟੂਡੈਂਟਸ ਨੇ ਮੈਨੂੰ ਬਣਾ ਕੇ ਦਿੱਤੀ ਹੈ ਜੀ।
ਆਹ ਜਿਹੜੀ, ਹਾਂਜੀ ਹਾਂ, ਦੇਖ ਰਹੇ ਬੜੀ ਖੂਬਸੂਰਤ ਰਵਿੰਦਰ ਨਾਥ ਜੀ ਟੈਗੋਰ।
ਹਾਂਜੀ।
ਬੜੇ ਤਗੜੇ ਜਿਹੜੇ ਆਰਟਿਸਟ ਰਹੇ ਨੇ ਇਹ ਵੀ ਆਪਣੇ ਸਮੇਂ ਦੇ ਵਿੱਚ। ਬਹੁਤ ਖੂਬਸੂਰਤ ਜਿਹੜੀ ਹੈ ਉਹਨਾਂ ਨੇ ਜਿਹੜੀ ਹੈ ਵੀ ਇਹ ਵੀ ਪੇਂਟਿੰਗ ਹੈ। ਬੱਚਿਆਂ ਨੇ ਵੀ ਜਿਹੜੀ ਹੈ ਇਹ ਤੁਹਾਡੀ ਜਿਹੜੀ ਹੈ ਤਸਵੀਰ ਬੱਚਿਆਂ ਨੇ ਬਣਾਈ ਹੈ।
ਬਿਲਕੁਲ, ਬਿਲਕੁਲ, ਮੈਨੂੰ ਬੱਚਿਆਂ ਨੇ ਬਣਾ ਕੇ।
ਬੱਚਿਆਂ ਨੇ ਬਣਾਈ ਆ। ਹਾਂ, ਗੱਲ ਕਰਦੇ ਹਾਂ, ਆਹ ਦੇਖੋ ਇੱਧਰ ਜੀ ਖੂਬਸੂਰਤ ਪੇਂਟਿੰਗ।
ਜੀ।
ਇਹ ਪੇਂਟਿੰਗ ਸਰ ਜਿਹੜੀ ਬਣਾਈ ਹੈ, ਇਹ ਪਹਿਲਾਂ ਦੱਸੋ ਕਿਹਨਾਂ ਦੀ ਬਣਾਈ ਤੁਸੀਂ?
ਇਹ ਪੇਂਟਿੰਗ ਮੂਲ ਰੂਪ 'ਚ ਤੇ ਵੈਸੇ ਗੁਰਪ੍ਰੀਤ ਆਰਟਿਸਟ ਨੇ ਜੀ ਬਠਿੰਡਾ ਦੇ, ਇਹ ਉਹਨਾਂ ਦੀ ਬਣੀ ਹੋਈ ਸੀਗੀ। ਪਰ ਮੈਨੂੰ ਲੱਗਾ ਵੀ ਇਹ ਪੇਂਟਿੰਗ ਹਰ ਸਕੂਲ 'ਚ ਹੋਣੀ ਚਾਹੀਦੀ ਆ। ਬਕਾਇਦਾ ਮੈਂ ਉਹਨਾਂ ਨੂੰ ਮੈਸੇਜ ਕੀਤਾ, ਉਹਨਾਂ ਕੋਲ ਇਜਾਜ਼ਤ ਲਈ, ਕਿਉਂਕਿ ਕਾਪੀਰਾਈਟ ਵਗੈਰਾ ਦਾ ਹੁੰਦੀ ਕੋਈ ਗੱਲ, ਤੇ ਉਹਨਾਂ ਕੋਲ ਇਜਾਜ਼ਤ ਲਈ, ਕਹਿੰਦੇ ਤੁਸੀਂ ਬਣਾ ਸਕਦੇ ਹੋ। ਫਿਰ ਮੈਂ ਆਪਣੇ ਇਸ ਕਮਰੇ 'ਚ ਬਣਾਈ।
ਜਦੋਂ ਤੁਸੀਂ ਪੇਂਟਿੰਗ ਬਣਾਉਂਦੇ ਹੋ ਮਨ ਦੇ ਨਾਲ, ਤੇ ਤੁਹਾਨੂੰ ਕਿੰਨਾ ਕੁ ਸਕੂਨ ਮਿਲਦਾ ਚੀਜ਼ ਦਾ ਜੀ?
ਉਹ ਲਫ਼ਜ਼ਾਂ 'ਚ ਬਿਆਨ ਕਰਨਾ ਔਖਾ ਜੀ, ਕੀਤਾ ਨਹੀਂ ਜਾ ਸਕਦਾ।
ਠੀਕ ਹੈ ਜੀ।
ਜੀ, ਜੀ।
ਚਲੋ, ਬਹੁਤ ਵਧੀਆ। ਆਓ ਜੀ, ਹੁਣ ਤੁਹਾਨੂੰ ਦਿਖਾਉਂਦੇ ਹਾਂ ਇੱਕ ਹੋਰ ਥੋੜ੍ਹੀ ਜਿਹੀ ਹੈਗੀ ਆ, ਪੇਂਟਿੰਗ ਹੈਗੀ ਆ।
ਹਾਂ, ਬਹੁਤ ਹੀ ਖੂਬਸੂਰਤ ਸਰ ਜੀ ਜਿਹੜੀ ਇਹ ਪੇਂਟਿੰਗ ਹੈਗੀ ਆ। ਹਾਂ, ਇਹ ਤੁਸੀਂ ਦੱਸੋ ਵੀ ਇਹ ਕਿਹੜੇ ਕਿਹੜੇ ਜਾਨਵਰ ਦੀ ਜਿਹੜੀ ਹੈ ਪੇਂਟਿੰਗ ਹੈ?
ਇਹ ਜਿਹੜੇ ਪੰਜਾਬ 'ਚ ਨੇ ਪੰਛੀ ਜੀ, ਕੁਛ ਉਹ ਨੇ ਤੇ ਲੈਂਡਸਕੇਪ ਨੇ ਕੁਛ, ਬਸ ਜੋ ਥੋੜ੍ਹਾ ਬਹੁਤਾ ਕੋਈ ਚੰਗਾ ਲੱਗੇ ਉਹ ਬਣਾ ਦਈਦਾ ਜੀ।
ਇਹ ਤੁਹਾਨੂੰ ਸ਼ੌਂਕ ਹੀ ਪੈਦਾ ਹੋਇਆ ਵੀ ਜਾਂ ਤੁਸੀਂ ਇਹ ਕੋਈ ਕੀਤਾ ਸੀਗਾ, ਕੋਰਸ ਕੀਤਾ ਜੀ?
ਮੈਂ ਸ਼ੌਕ ਵੀ ਸੀ, ਕੋਰਸ ਵੀ ਕੀਤਾ ਹੈ, ਜਿਹਦੀ ਬਦੌਲਤ ਮੈਂ ਇੱਥੇ ਟੀਚਰ ਲੱਗਾ ਆਰਟ ਐਂਡ ਕਰਾਫਟ ਦਾ। ਬਸ ਸ਼ੌਕ ਤੇ ਜਦੋਂ ਪ੍ਰੋਫੈਸ਼ਨ ਇਕੱਠੇ ਹੋ ਜਾਂਦੇ ਫਿਰ ਤੁਹਾਨੂੰ ਪਤਾ ਜੀ।
ਅੱਛਾ, ਚਲੋ, ਨੌਜਵਾਨ ਪੀੜ੍ਹੀ ਨੂੰ ਤੁਸੀਂ ਇਸ ਬਾਰੇ ਕੀ ਸੰਦੇਸ਼ ਦਿਓਗੇ?
ਮੇਰੇ ਖਿਆਲ ਮੁਤਾਬਕ ਜੀ, ਜੇ ਸਾਰੇ ਸਕੂਲਾਂ 'ਚ ਪੋਸਟਾਂ ਖਤਮ ਕਰਦੇ ਜਾ ਰਹੇ ਆ ਆਰਟ ਦੀਆਂ, ਇਹ ਨਹੀਂ ਕਰਨੀਆਂ ਚਾਹੀਦੀਆਂ। ਮੇਰਾ ਆਪਣਾ ਨਿੱਜੀ ਵਿਚਾਰ ਹੈ, ਹੋ ਸਕਦਾ ਤੁਸੀਂ ਸਹਿਮਤ ਨਾ ਹੋਵੋ, ਕਿ ਜਿਹੜਾ ਬੱਚਾ ਆਰਟ ਨਾਲ ਸੰਬੰਧਿਤ ਹੋਊਗਾ ਜੀ, ਉਹਨੂੰ ਤੁਹਾਨੂੰ ਇਹ ਸਿਖਾਉਣ ਦੀ ਲੋੜ ਨਹੀਂ ਪਊਗੀ ਕਿ ਗਰੀਨਰੀ ਚਾਹੀਦੀ ਹੈ, ਕਿਉਂਕਿ ਛੋਟੇ ਤੋਂ ਛੋਟੇ ਬੱਚੇ ਨੂੰ ਤੁਸੀਂ ਸਕੈਚ ਬਣਾਉਣ ਵਾਸਤੇ, ਪੇਂਟਿੰਗ ਬਣਾਉਣ ਵਾਸਤੇ ਦੇ ਦਿਓ, ਸਭ ਤੋਂ ਬਣਾਉਣ ਵਾਲੀ ਪਹਿਲੀ ਚੀਜ਼ ਉਹਦੀ ਪਹਾੜ ਤੇ ਰੁੱਖ ਹੋਣਗੇ। ਤੇ ਜਿਹੜਾ ਕੁਦਰਤ ਨੂੰ, ਉਹਨੂੰ ਜਿਹੜੀ ਅੱਜ ਕੱਲ੍ਹ ਗੱਲ ਚੱਲਦੀ ਹੈ ਵੀ ਰੁੱਖ ਲਗਾਉਣੇ ਚਾਹੀਦੇ, ਉਹਨੂੰ ਆਪਣੇ ਆਪ ਕੈਰੀ ਔਨ ਰੱਖੂਗਾ। ਦੂਸਰੀ ਗੱਲ ਆ, ਜਿਹਦਾ ਜ਼ਿਆਦਾ ਇੱਥੇ ਰੌਲਾ ਪੈਂਦਾ ਹੈ, ਸਾਫ਼ ਸਫਾਈ ਰੱਖਣੀ ਚਾਹੀਦੀ ਹੈ। ਮੇਰੇ ਖਿਆਲ ਨਾਲ ਜਦੋਂ ਤੁਸੀਂ ਪੇਪਰ ਲੈਂਦੇ ਹੋ ਕੋਈ ਤੇ ਉਹਦੇ 'ਤੇ ਡਰਾਇੰਗ ਕਰਨ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਇਹ ਧਿਆਨ ਰੱਖਦੇ ਹੋ ਵੀ ਇਹ ਮੇਰਾ ਪੇਪਰ ਜਿੱਥੇ ਜਿੱਥੇ ਮੈਂ ਡਰਾਇੰਗ ਕਰਨੀ, ਉਦੋਂ ਬਿਨਾਂ ਉਹ ਖਰਾਬ ਨਾ, ਤੇ ਖਰਾਬ ਨਾ ਹੋਣ ਦਾ ਮਤਲਬ ਕਿ ਤੁਸੀਂ ਉਹਦੇ 'ਤੇ ਕੁਛ ਵੀ ਗੰਦ ਨਹੀਂ ਪੈਣ ਦੇਣਾ ਚਾਹੁੰਦੇ। ਤੇ ਜਦੋਂ ਇੱਕ ਪੇਪਰ ਨੂੰ ਇੰਨੀ ਸਫਾਈ ਨਾਲ ਧਿਆਨ ਰੱਖ ਕੇ ਉਹ 'ਤੇ ਪੇਂਟਿੰਗ ਬਣਾਈ ਜਾ ਸਕਦੀ ਹੈ, ਤੇ ਉਹਦੇ ਬੱਚੇ ਦੇ ਜੀਵਨ ਵਿੱਚ ਆਪਣੇ 'ਚ ਵੀ ਉਹ ਆਦਤਾਂ ਬਣ ਜਾਂਦੀਆਂ ਨੇ ਵੀ ਮੈਂ ਖਿਲਾਰਾ ਨਹੀਂ ਪਾਉਣਾ, ਆਲਾ ਦੁਆਲਾ ਸਾਫ਼ ਰੱਖਣਾ।
ਬਹੁਤ ਖੂਬਸੂਰਤ ਸਾਡੇ ਨਾਲ ਮੌਜੂਦ ਸੀ ਨੇ ਜਿਹੜੇ ਬਿਕਰਮ ਸਿੰਘ ਜੀ ਨੇ ਤੁਹਾਨੂੰ ਦਿਖਾਇਆ ਵੀ ਕਲਾ ਦਾ ਕੋਈ ਮੁੱਲ ਨਹੀਂ ਹੁੰਦਾ। ਡੇਰਾ ਬਾਬਾ ਨਾਨਕ ਤੋਂ ਅੱਜ ਧਰਮਕੋਟ ਦੇ ਸਕੂਲ ਤੋਂ ਮੂਰਾਜ ਭੱਟੀ ਦੀ ਅੱਜ ਦੀ ਵਿਸ਼ੇਸ਼ ਰਿਪੋਰਟ। ਜਿਸ ਧਰਮਕੋਟ ਰੰਧਾਵੇ ਸਕੂਲ 'ਚ ਜਿਹੜੇ ਟੀਚਰ ਨੇ, ਉਹਨਾਂ ਵੱਲੋਂ ਆਪਣੇ ਹੱਥ ਨਾਲ ਬਣਾਈ ਗਈ ਪੇਂਟਿੰਗ ਬਹੁਤ ਖੂਬਸੂਰਤ, ਬ੍ਰਹਿਮੰਡ ਬਹੁਤ ਹੀ ਸ਼ਾਨਦਾਰ ਜਿਹੜੀ ਤਰੀਕੇ ਨਾਲ ਵਧੀਆ। ਦੇਖੋ, ਬ੍ਰਹਿਮੰਡ ਦੀ ਜਿਹੜੀ ਇਹ ਸਾਰੀ ਜਿਹੜੀ ਆ ਉਹ ਇਹਨਾਂ ਨੇ ਉੱਤੇ ਆਪਣੇ ਆਹ ਕੰਧ ਦੇ ਉੱਤੇ, ਛੱਤ ਦੇ ਉੱਤੇ ਤੇ ਜਿਹੜੀ ਆ ਜੀ ਇਹ ਦਿਖਾਈ ਹੈਗੀ ਆ। ਅੰਦਰ ਵੀ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਸੀਨ, ਅੰਦਰ ਕੀ ਕੁਝ ਹੈਗਾ, ਆਓ ਦਿਖਾਈਏ ਤੁਹਾਨੂੰ। ਤੁਹਾਨੂੰ ਦਿਖਾਉਣ ਜਾ ਰਿਹਾ ਮੈਂ ਪੰਛੀ ਜਿਹੜੇ ਨੇ, ਇਹ ਕੋਈ ਡੁਪਲੀਕੇਟ ਨਹੀਂ ਜੀ, ਪੰਛੀ ਨਹੀਂ ਜੀ, ਬਕਾਇਦਾ ਹੱਥ ਨਾਲ ਪੇਂਟਿੰਗ ਕਰਕੇ ਬਣਾਈ ਦੀ ਹੈ ਜੀ। ਟੀਚਰ ਸਾਹਿਬਾਨ ਜਿਹੜੇ ਨੇ, ਉਹ ਵੀ ਤੁਹਾਨੂੰ ਮਿਲਾਵਾਂਗੇ ਉਹਨਾਂ ਦੇ ਨਾਲ, ਉਹਨਾਂ ਦਾ ਆਰਟ ਕੀ ਹੈਗੀ ਆ। ਵੇਖੋ, ਬੜੇ ਖੂਬਸੂਰਤ ਹੱਥ ਨਾਲ ਬਣਾਈ ਗਈ ਜਿਹੜੀ ਆ ਪੇਂਟਿੰਗ।
ਕਈ ਹੋ ਸਕਦਾ ਕਹਿਣ ਵੀ ਇਹ ਡੁਪਲੀਕੇਟ ਆ, ਨੋ ਡੁਪਲੀਕੇਟ ਜੀ, ਬਿਲਕੁਲ ਹੀ ਓਰੀਜਨਲ ਆ ਵੀ ਹੱਥ ਨਾਲ ਕੀਤੀ ਪੇਂਟਿੰਗ ਜਿਹੜੀ ਹੈ ਜੀ, ਹੱਥ ਨਾਲ ਜਿਹੜੇ ਟੀਚਰ ਮੌਜੂਦ ਵੀ ਨੇ ਤੇ ਕੁਝ ਰਿਟਾਇਰਮੈਂਟ ਵੀ ਹੋ ਚੁੱਕੇ ਨੇ, ਉਹਨਾਂ ਦੀਆਂ ਵੀ ਹੱਥ ਨਾਲ ਬਣੀ ਗੈਲਰੀ ਹੈ। ਬਹੁਤ ਸ਼ਾਨਦਾਰ ਪੇਂਟਿੰਗ ਦੇਖ ਰਹੇ ਹੋ ਤੁਸੀਂ ਯਾਰ, ਵਧੀਆ, ਬਹੁਤ ਹੀ ਸ਼ਾਨਦਾਰ। ਚਲੋ ਅਗਲੇ ਪੜਾਅ ਦੇ ਵਿੱਚ ਵੀ ਚੱਲੇ ਆਂ ਤੁਹਾਨੂੰ। ਟੀਚਰ ਜੀ ਜਿਹੜੇ ਰਿਟਾਇਰਮੈਂਟ ਹੋ ਚੁੱਕੇ ਨੇ ਤੇ ਕੁਝ ਮੌਜੂਦਾ ਜਿਹੜੇ ਨੇ, ਉਹ ਵੀ ਸਾਰੀਆਂ ਦੀ ਜਿਹੜੀ ਹੈ ਨਾ ਪੇਂਟਿੰਗ ਜਿਹੜੀ ਹੈ ਇਸ ਵੇਲੇ ਉਹ ਮੌਜੂਦ ਹੈ। ਦਿਖਾਵਾਂਗੇ ਤੁਹਾਨੂੰ ਟੀਚਰ ਜਿਨ੍ਹਾਂ ਨੇ ਇਹ ਸਭ ਕੁਝ ਬਣਾਇਆ ਆਪਣੇ ਹੱਥੀਂ, ਉਹਨਾਂ ਨੇ ਆਪਣੀ ਵੀ ਤਸਵੀਰ ਜਿਹੜੀ ਹੈ ਉਹ ਵੀ ਬਣਾਈ ਦੀ ਹੈਗੀ ਹੈ ਜੀ। ਆਹ ਦੇਖੋ ਜੀ, ਉਹਨਾਂ ਦੀ ਵੀ ਆਪਣੀ ਤਸਵੀਰ ਬਣਾਈ ਦੀ ਹੈਗੀ ਹੈ। ਬਹੁਤ ਖੂਬਸੂਰਤ ਪੇਂਟਿੰਗ। ਆਹ ਦੇਖੋ ਜੀ, ਬਹੁਤ ਹੀ ਖੂਬਸੂਰਤ ਪੇਂਟਿੰਗ ਸਰਦਾਰ ਭਗਤ ਸਿੰਘ ਜੀ ਦੀ। ਇਹ ਬਣਾਈ ਕਿਹਨਾਂ ਨੇ ਆ, ਦੱਸਾਂਗੇ ਤੁਹਾਨੂੰ ਉਹ ਵੀ। ਪਰ ਜੋ ਖੂਬਸੂਰਤ ਪੇਂਟਿੰਗ, ਹੱਥਾਂ ਦੀ ਕਮਾਲ ਜੀ ਆਪਾਂ ਇਹ ਕਹਿ ਸਕਨੇ ਆਂ ਜੀ, ਬਹੁਤ ਹੀ ਸ਼ਾਨਦਾਰ। ਦੇਖੋ ਜੀ, ਖੁਦ ਜਿਹੜੀ ਅੰਤਮ ਸ਼ੋਅ ਦੇ ਰਹੇ ਨੇ, ਕੁਝ ਮੇਰੇ ਖਿਆਲ ਬਗਲੇ ਨੇ, ਜਿਹਨੂੰ ਆਪਾਂ ਪੰਜਾਬੀ ਵਿੱਚ ਛੱਪੜਾਂ 'ਚ ਵੀ ਦੇਖਦੇ ਆਂ, ਦਰਿਆਵਾਂ ਤੇ ਦੇਖਦੇ ਆਂ, ਉਹ ਆ ਜੀ ਅੰਤਮ ਪੜਾਅ ਜੀ। ਆ ਦੇਖੋ, ਉਹਨਾਂ ਨੂੰ ਦੇ ਰਹੇ ਹੋਣੇ ਨੇ। ਬਹੁਤ ਖੂਬਸੂਰਤ ਪੇਂਟਿੰਗ ਜਿਹੜੀ ਹੈਗੀ ਜੀ ਆਪਣੀ ਇਹਨਾਂ ਦੇ ਬਣਾਈ ਹੈਗੀ ਇਹਨਾਂ ਨੇ ਜੀ, ਬਹੁਤ ਸ਼ਾਨਦਾਰ, ਵਧੀਆ ਜੀ। ਇਹ ਵੀ ਜਿਹੜੀ ਤੁਸੀਂ ਦੇਖ ਰਹੇ ਹੋ ਜੀ, ਜਿਹੜੇ ਨਕਸ਼ੇ ਹੈਗੇ ਨੇ, ਇਹ ਵੀ ਜਿਹੜੀ ਹੈ ਇਹਨਾਂ ਇਸੇ ਟੀਚਰ ਸਾਹਿਬ ਨੇ ਜਿਹੜੀ ਹੈ ਆਪ ਜਿਹੜੇ ਹੈ ਨਕਸ਼ਾ ਬਣਾਇਆ ਤਾ ਜੀ। ਜੀ ਸਰ, ਤੁਸੀਂ ਬਿਕਰਮਜੀਤ ਸਿੰਘ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਸੋਹਣ ਸਿੰਘ, ਅੰਗਰੇਜ਼ੀ ਮਾਸਟਰ, ਪਿਛਲੇ 4 ਸਾਲਾਂ ਤੋਂ ਸੀਨੀਅਰ ਸੈਕੰਡਰੀ ਸਕੂਲ ਧਰਮਕੋਟ ਰੰਧਾਵਾ ਬਤੌਰ ਅੰਗਰੇਜ਼ੀ ਮਾਸਟਰ ਕੰਮ ਕਰ ਰਿਹਾ ਹਾਂ ਅਤੇ ਮੈਂ ਮੇਰੇ ਅਧਿਆਪਕ ਸਾਥੀ ਵਿਕਰਮ ਸਰ ਨਾਲ ਪਿਛਲੇ 4 ਸਾਲਾਂ ਤੋਂ ਹਾਂ ਅਤੇ ਸਰ ਹੋਣਾਂ ਦਾ ਜਿਹੜਾ ਹੁਨਰ ਹੈ ਜੀ, ਬਾ ਕਮਾਲ ਆ। ਸੋ ਮੈਨੂੰ ਇਹ ਲੱਗਦਾ ਕਿ ਜਿਹੜਾ ਆਰਟ ਐਂਡ ਕਰਾਫਟ the post ਆ, ਉਹ ਸਕੂਲਾਂ ਦੇ ਵਿੱਚ ਬਹੁਤ ਜ਼ਰੂਰੀ ਆ। ਸਰਕਾਰ ਨੂੰ ਗੁਜ਼ਾਰਿਸ਼ ਵੀ ਆ ਵੀ ਜਿਹੜੀਆਂ ਪੋਸਟਾਂ ਨੇ ਆਰਟ ਐਂਡ ਕਰਾਫਟ ਦੀਆਂ, ਉਹ ਖਤਮ ਨਾ ਕੀਤੀਆਂ ਜਾਣ, ਹੋਰ ਪੋਸਟਾਂ ਸਕੂਲਾਂ ਦੇ ਵਿੱਚ ਲਿਆਂਦੀਆਂ ਜਾਣ। ਅਤੇ ਜੇ ਮੈਂ ਗੱਲ ਕਰਾਂ ਸਰ ਹੋਣਾਂ ਦੇ ਆਰਟ ਦੀ, ਤਾਂ ਜਿਹੜਾ ਇਹ ਆਰਟ ਹੈਗਾ, ਇਹ ਬਹੁਤ ਵਧੀਆ ਆਰਟ ਆ ਜੀ। ਅਤੇ ਇਸ ਤੋਂ ਇਲਾਵਾ ਜਿਹੜੇ ਵੀ ਟੀਚਰ ਸਾਡੇ ਇੱਥੋਂ ਟਰਾਂਸਫਰ ਕਰਾ ਕੇ ਚੱਲ ਜਾਂਦੇ ਨੇ ਜਾਂ ਕੋਈ ਰਿਟਾਇਰ ਹੋ ਜਾਂਦਾ, ਤਾਂ ਸਰ ਉਹਨਾਂ ਨੂੰ ਵੀ ਬਹੁਤ ਵਧੀਆ ਜਿਹੜਾ ਮੋਮੈਂਟੋ ਬਣਾ ਕੇ ਦਿੰਦੇ ਨੇ, ਯਾਦਗਾਰ ਬਣਾ ਕੇ ਦਿੰਦੇ ਨੇ। ਅਤੇ ਮੇਰੀ ਵੀ ਸਰ ਨੇ ਇੱਕ ਬਹੁਤ ਵਧੀਆ ਸਕੈਚ ਬਣਾਇਆ ਸੀਗਾ, ਜਿਹੜਾ ਇਹਨਾਂ ਮੈਨੂੰ ਗਿਫਟ ਕੀਤਾ ਸੀਗਾ ਜੀ। ਆਹ ਦੇਖੋ, ਇਹ ਸਰ ਉਹਨਾਂ ਮੈਨੂੰ ਬਣਾ ਕੇ ਦਿੱਤਾ ਜੀ, ਬਹੁਤ ਵਧੀਆ ਮੈਨੂੰ ਲੱਗਿਆ ਜਦੋਂ, ਕਿਉਂਕਿ ਹਰ ਬੰਦਾ ਹੀ ਆਪਣੀ ਤਸਵੀਰ ਨੂੰ ਦੇਖ ਕੇ ਬਹੁਤ ਖੁਸ਼ ਹੁੰਦਾ ਅਤੇ ਮੈਨੂੰ ਵੈਸੇ ਵੀ ਤਸਵੀਰਾਂ ਖਿਚਾਉਣ ਦਾ ਬਹੁਤ ਸ਼ੌਂਕ ਆ ਅਤੇ ਜਦੋਂ ਸਰ ਉਹਨਾਂ ਨੇ ਮੈਨੂੰ ਬਣਾ ਕੇ ਦਿੱਤਾ ਸਕੈਚ, ਮੈਂ ਬਹੁਤ ਖੁਸ਼ ਹੋਇਆ। ਇਸ ਤੋਂ ਇਲਾਵਾ ਜੀ ਮੇਰੀ ਕਲਾਸ 'ਚ ਦੋ ਬੱਚੇ ਨੇ, ਸਟੀਫਨ ਅਤੇ ਮਾਨੂਅਲ, ਅਤੇ ਉਹਨਾਂ ਨੂੰ ਵੀ ਸਰ ਉਹਨਾਂ ਨੇ ਬਹੁਤ ਵਧੀਆ ਮੋਟੀਵੇਟ ਕੀਤਾ। ਉਹਨਾਂ ਦੀ ਮੋਟੀਵੇਸ਼ਨ ਸਦਕਾ ਜਿੰਨੇ ਵੀ ਆਹ ਲੈਮੀਨੇਸ਼ਨ ਕੀਤੇ ਹੋਏ ਸਕੈਚ ਤੁਸੀਂ ਦੇਖ ਰਹੇ ਹੋ ਜੀ, ਇਹ ਸਾਰੇ ਉਹਨਾਂ ਬੱਚਿਆਂ ਨੇ ਤਿਆਰ ਕੀਤੇ ਆ। ਸੋ ਬਹੁਤ ਬਹੁਤ ਧੰਨਵਾਦ ਜੀ। ਮੈਂ ਆਸ ਕਰਦਾ ਕਿ ਸਰ ਇੱਦਾਂ ਹੀ ਜਿਹੜੇ ਆਪਣੀ ਜਿਹੜੀ ਕਲਾ ਦਾ ਹੁਨਰ ਆ, ਉਹਨੂੰ ਬਰਕਰਾਰ ਰੱਖਣਗੇ। ਮੈਂ ਉਮੀਦ ਕਰਦਾ, ਆਸ ਕਰਦਾ ਕਿ ਇਹ ਦਿਨ ਦੁੱਗਣੀ ਰਾਤ ਚੌਗੁਣੀ ਆਪਣੇ ਇਸ ਹੁਨਰ ਦੇ ਵਿੱਚ ਤਰੱਕੀਆਂ ਕਰਨ। ਧੰਨਵਾਦ ਜੀ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਤਸਵੀਰਾਂ ਜਿਹੜੀਆਂ ਬਣਾ ਕੇ ਇੱਥੇ ਗੈਲਰੀ ਵਿੱਚ ਲਾਈ ਨੇ ਉਸ ਬਾਰੇ?
ਮੈਂ ਬਸ ਇਹੀ ਕਹਾਂਗਾ ਕਿ ਹਰੇਕ ਇਨਸਾਨ ਦੇ ਅੰਦਰ ਕੋਈ ਨਾ ਕੋਈ ਕਲਾ ਹੁੰਦੀ ਹੈ, ਤਾਂ ਉਹ ਕਲਾ ਦੇ ਉੱਤੇ ਜਦੋਂ ਕੋਈ ਉਹ ਵਰਕ ਕਰਦਾ ਹੈ, ਉਹ ਕਲਾ ਨੂੰ ਪਹਿਚਾਨਣ ਦੀ ਲੋੜ ਹੁੰਦੀ ਹੈ। ਮੇਰੇ ਸਾਥੀ ਬਿਕਰਮ ਸਿੰਘ ਧਰਮਕੋਟ ਰੰਧਾਵਾ ਜਿਹੜੇ ਨੇ ਅਧਿਆਪਕ ਨੇ, ਬਲਾਕ ਡੇਰਾ ਬਾਬਾ ਨਾਨਕ ਦੇ ਵਿੱਚ ਪੈਂਦਾ ਹੈ, ਜ਼ਿਲ੍ਹਾ ਗੁਰਦਾਸਪੁਰ। ਤਾਂ ਇਹ ਸਾਥੀ ਨੇ ਆਪਣੀ ਕਲਾ ਨੂੰ ਹੋਰ ਨਿਖਾਰਿਆ ਅਤੇ ਇਸ ਤੋਂ ਵਧੀਆ ਮੈਨੂੰ ਇਹ ਗੱਲ ਲੱਗੀ ਕਿ ਆਪਣਾ ਜੋ ਇਹਨਾਂ ਦਾ ਖੁਦ ਦਾ ਆਰਟ ਜੋ ਇਹ ਪੇਸ਼ ਕਰ ਰਹੇ ਨੇ, ਅਗਾਂਹ ਅੱਗੇ ਨੈਕਸਟ ਜਨਰੇਸ਼ਨ ਜਿਹੜੇ ਇਹਨਾਂ ਦੇ ਕੋਲ ਸਟੂਡੈਂਟਸ ਪੜ੍ਹਨ ਆ ਰਹੇ ਨੇ। ਇਹ ਸਕੂਲ ਬਿਲਕੁਲ ਬਾਰਡਰ 'ਤੇ ਪੈਂਦਾ ਅਤੇ Border Bhatti News ਤਾਂ ਹੀ ਅਸੀਂ ਦੇਖ ਰਹੇ ਹਾਂ। ਇਸ ਬਾਰਡਰ 'ਤੇ ਪੈਣ ਕਰਕੇ ਬਾਰਡਰ ਦੇ ਬੱਚਿਆਂ ਨੂੰ ਸਕੋਪ ਬਹੁਤ ਘੱਟ ਮਿਲਦੇ ਨੇ ਅਤੇ ਮੈਂ ਇਹੋ ਜਿਹੇ ਅਧਿਆਪਕਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗਾ ਜਿਹੜੇ ਸਾਡੇ ਸਾਥੀ ਇੱਦਾਂ ਦੇ ਸਾਡੇ ਸਟੂਡੈਂਟਸ ਉਹਨਾਂ ਨੂੰ ਇੰਨਾ ਕੁ ਤਰਾਸ਼ ਰਹੇ ਨੇ ਕਿ ਉਹ ਇਹਨਾਂ ਤੋਂ ਵੀ, ਇਹਨਾਂ ਨੂੰ ਵੀ ਇਹ ਉਮੀਦ ਹੋਵੇਗੀ ਕਿ ਇਹਨਾਂ ਤੋਂ ਵੀ ਵੱਡੇ ਕਲਾਕਾਰ ਬਣਨ। ਅਸੀਂ ਵੀ ਇਹ ਦੁਆ ਕਰਦੇ ਹਾਂ ਕਿ ਇਹ ਬੱਚੇ ਹੋਰ ਵੱਧ ਤਰੱਕੀ ਕਰਨ। ਧੰਨਵਾਦ।
ਮਾਨਵ।
ਤੁਹਾਨੂੰ ਕਿਸ ਤਰ੍ਹਾਂ ਸ਼ੌਂਕ ਪੈਦਾ ਹੋਇਆ ਪੇਂਟਿੰਗ ਕਰਨ ਦਾ ਜੀ?
ਆਪਾਂ ਜਦੋਂ ਛੇਵੀਂ ਵਿੱਚ ਸਕੂਲੇ ਪਏ ਹਾਂ ਅਤੇ ਉਦੋਂ ਸਰ ਨੂੰ ਵੇਖਦੇ ਹਾਂ ਅਤੇ ਆਪਾਂ ਵੀ ਫਿਰ ਕਾਪੀਆਂ ਵੱਲੋਂ ਵੇਖ ਕੇ ਫੋਟੋਆਂ ਬਣਾਉਣ ਲੱਗ ਪਏ ਅਤੇ ਫਿਰ ਹੌਲੀ ਹੌਲੀ ਸਾਨੂੰ ਜਾਚ ਆ ਗਈ ਅਤੇ
ਤੁਹਾਨੂੰ ਜਾਚ ਜਦੋਂ ਆਈ ਹੈ ਤੇ ਤੁਸੀਂ ਕਿਹੜੀ ਪਹਿਲੀ ਜਿਹੜੀ ਕੋਈ ਤਸਵੀਰ ਜਿਹੜੀ ਫੋਟੋ ਬਣਾਈ?
ਪਹਿਲੀ ਤਾਂ ਉਹ ਘਰੇ ਹੋਣਾ। ਫਿਰ ਆਪਾਂ ਸਰ ਨੂੰ ਇੱਕ ਗਿਫਟ ਦਿੱਤਾ ਸੀ ਫੋਟੋ ਬਣਾ ਕੇ।
ਕਾਹਦਾ ਗਿਫਟ ਦਿੱਤਾ ਸੀ ਜੀ?
ਆਹ ਫੋਟੋ ਬਣਾ ਕੇ ਦਿੱਤੀ ਸੀ।
ਆਹ ਜਿਹੜੀ ਇਹ ਤਸਵੀਰ ਹੈ ਜਿਹੜੀ ਇੱਥੇ ਤੁਸੀਂ ਆਪ ਬਣਾਈ ਆ?
ਹਾਂਜੀ।
ਮਨ ਨੂੰ ਕਿੰਨੀ ਖੁਸ਼ੀ ਹੋਈ ਆ ਤੁਸੀਂ ਜਦੋਂ ਆਪਣੇ ਸਰ ਨੂੰ ਇਹ ਭੇਟ ਕੀਤੀ ਹੈ ਜੀ?
ਬੜੀ ਖੁਸ਼ੀ ਹੋਈ ਸੀ।
ਅੱਗੇ ਭਵਿੱਖ ਵਿੱਚ ਵੀ ਤੁਸੀਂ ਇਸ ਤਰ੍ਹਾਂ ਤਸਵੀਰਾਂ ਬਣਾਵੋਗੇ ਜੀ?
ਹਾਂਜੀ, ਬਣਾਵਾਂਗੇ।
ਮੇਰਾ ਨਾਮ ਸਟੀਫਨ ਹੈ, ਮੈਂ ਧਰਮਕੋਟ ਸਕੂਲ ਦਾ ਵਿਦਿਆਰਥੀ ਹਾਂ।
ਤੁਹਾਨੂੰ ਕਿਸ ਤਰ੍ਹਾਂ ਸ਼ੌਂਕ ਹੋਇਆ ਵਾ ਜਿਹੜੀਆਂ ਤਸਵੀਰਾਂ ਜਿਹੜੀ ਬਣਾਉਣ ਦਾ?
ਇਹ ਅਸੀਂ ਛੇਵੀਂ ਤੋਂ ਸਕੂਲ ਪਏ ਸੀ, ਜਦੋਂ ਸਰ ਬਣਾਉਂਦੇ ਹੁੰਦੇ ਸੀ, ਉਹਨਾਂ ਨੂੰ ਵੇਖ ਕੇ ਉਤਸ਼ਾਹ ਹੋਇਆ ਸਾਡੇ ਮਨ 'ਚ ਅਤੇ ਅਸੀਂ ਬਣਾਉਂਦੇ ਹੁੰਦੇ ਫਿਰ ਸਕੈਚ।
ਕਿੰਨਾ ਕੁ ਸਕੂਨ ਮਿਲਦਾ ਵਾ ਜਦੋਂ ਤੁਸੀਂ ਇਹ ਤਸਵੀਰਾਂ ਬਣਾਉਂਦੇ ਹੋ? ਕਿੰਨਾ ਕੁ ਤੁਹਾਨੂੰ ਉਤਸ਼ਾਹ ਮਿਲਦਾ ਵਾ ਆਪਣੇ ਆਪ 'ਚ?
ਬਹੁਤ ਬਹੁਤ ਜ਼ਿਆਦਾ।
ਗਾਂਹ ਤੁਸੀਂ ਇਸ ਤਰ੍ਹਾਂ ਬਣਾਉਂਦੇ ਰਹੇ ਹੋ ਤਸਵੀਰਾਂ ਜੀ?
ਹਾਂਜੀ। ਹਾਂਜੀ, ਬਣਾਉਂਦੇ ਰਹੇ।
ਚਲੋ ਠੀਕ ਹੈ ਜੀ।